ਆਪਣੇ ਨਾਨਕੇ ਦਾ ਗੁਰਦੁਆਰਾ ਸਾਹਿਬ, ਆਹ ਪਿੰਡ ਆ ਤਾਰੂ ਵਾਲਾ ਜੀ। ਆਹ ਗੁਰਦੁਆਰਾ ਸਾਹਿਬ ਮੈਂ ਬਹੁਤ ਆਇਆ ਜੀ। ਆਹ ਸਾਹਮਣੇ ਮੇਰੇ ਮਾਮਿਆਂ ਦਾ, ਨਾਨਕੇ ਦਾ ਪਿੰਡ ਆ ਜੀ, ਇਹ ਘਰ ਆ ਜੀ। ਔਰ ਆਹ ਵੀ ਪਿੰਡ ਮੇਰੇ ਨਾਨਕਿਆਂ ਦਾ ਜੀ, ਆਹ ਘਰ ਜੀ, ਉਹ ਮੇਰੇ ਨਾਨਕੇ ਦਾ ਘਰ ਆ। ਆਹ ਪਿੰਡ ਆ ਨਾਨਕੇ ਦਾ ਛੋਟਾ ਜਿਹਾ ਜੀ, ਤਾਰੂ ਵਾਲਾ। ਆਹ ਸ਼ਿਵ ਜੀ ਦਾ ਮੰਦਿਰ ਹੈ ਜੀ, ਬੜਾ ਪੁਰਾਣਾ ਨਾਨਕਿਆਂ ਦਾ। ਆਹ ਰੋਡ ਜਾ ਰਹੀ। ਪੌਂਟਾ ਸਾਹਿਬ ਦਾ ਸਭ ਤੋਂ ਬੜਾ ਟਾਵਰ ਆਹ ਜੀ, ਆਹ ਮੇਰੇ ਨਾਨਕੇ ਦੇ ਪਿੰਡ ਹੈ। ਜੇ ਤੁਸੀਂ ਪੌਂਟਾ ਸਾਹਿਬ ਮੇਂ ਐਂਟਰੀ ਕਰੋਗੇ ਤਾਂ ਸਭ ਤੋਂ ਬੜਾ ਲੰਬਾ ਉੱਚਾ ਟਾਵਰ ਆਹੀ ਹੈ ਜੀ। ਇਹਨੂੰ ਮੈਂ ਬੜੀ ਟਾਈਮ ਤੇ ਦੇਖ ਰਿਹਾ ਜੀ, ਆਹ ਟਾਵਰ ਨੂੰ ਜੀ, ਬਹੁਤ ਪੁਰਾਣਾ ਟਾਵਰ ਹੈ ਜੀ। ਆਹ ਨਾਨਕੇ ਦੇ ਬਾਹਰ ਜੀ ਪਿੰਡ ਦੀ ਫਿਰਨੀ ਆ ਜੀ, ਜਿੱਥੇ ਨੂੰ ਅਸੀਂ ਜਾ ਰਹੇ ਹਾਂ। ਆਹ ਪਿੰਡ ਦੇ ਬਾਹਰ ਚਲੇ ਗਏ ਜੀ। ਆਹ ਟਾਵਰ ਪਿੱਛੇ ਛੱਡ ਲਿਆ। ਆਹ ਕੋਠੀਆਂ ਪੈ ਗਈਆਂ, ਉਹਦਾ ਵੀ ਹੈਗਾ, ਫੈਕਟਰੀ ਵੀ ਹੈਗੀ ਹੈ। ਬੜਾ ਟਾਈਮ ਚਲੇਗਾ ਭਗਾਣੀ ਸਾਹਿਬ, ਪੀਰਗੜ੍ਹ ਸਾਹਿਬ ਨੂੰ ਸ਼ਾਰਟਕਟ। ਤੁਸੀਂ ਦੇਖ ਰਹੇ ਆ, ਉਹਦਾ ਜਿਹੜੀ ਜ਼ਮੀਨ ਵਿੱਘਿਆਂ ਮਾ ਹੁੰਦੀ, ਕਿੱਲਿਆਂ ਮਾ ਨਹੀਂ ਹੁੰਦੀ। ਪਰ ਹੁਣ ਤਾਂ ਪਿੰਡ ਦਾ ਪਤਾ ਨਹੀਂ ਲੱਗਦਾ, ਕੋਠੀਆਂ ਕੋਠੀਆਂ ਪੈ ਗਈਆਂ। ਆ ਗਏ ਜੀ ਆਪਣਾ ਮੋੜ ਦਾ, ਇਹਦਾ ਨਾਮ ਆ ਬੇੜੇ ਵਾਲਾ। ਇਹਦੀ ਜੀ ਖੜੀ ਜੀ। ਹੁਣ ਅੱਗੇ ਨੂੰ ਚੱਲੀਏ। ਆ ਆ ਗਿਆ ਗੁਰਦੁਆਰਾ ਸਾਹਿਬ ਜੀ, ਇਹ ਵੀ ਬੜੀ ਮਹਾਨਤਾ ਜੀ, ਬਹੁਤ ਪੁਰਾਣਾ ਗੁਰਦੁਆਰਾ ਸਾਹਿਬ ਜੀ, ਅਸੀਂ ਦੇਖ ਰਹੇ ਹਾਂ ਹਿਮਾਚਲ ਪ੍ਰਦੇਸ਼। ਆਹ ਪੌਂਟਾ ਸਾਹਿਬ ਦਾ ਨਜ਼ਾਰਾ ਦੇਖੋ ਤਾਂ ਬਹੁਤ ਆਹ ਆਪਣਾ ਭਗਾਣੀ ਸਾਹਿਬ ਰੋਡ ਪਾ, ਪੀਰਗੜ੍ਹੀ ਸਾਹਿਬ ਰੋਡ ਪਾ ਚੜ੍ਹ ਗਏ। ਕਾਰ ਸੇਵਾ ਇਤਿਹਾਸਿਕ ਗੁਰਦੁਆਰਾ ਛਾਉਣੀ ਸਾਹਿਬ ਅਕਾਲਗੜ੍ਹ, ਬਾਬਾ ਕੁਲਦੀਪ ਸਿੰਘ ਜੀ ਮੁੱਖ ਸੇਵਾਦਾਰ ਆ ਜੀ। ਤੇ ਆਹ ਮੈਨੂੰ ਮੋੜ ਜਿਹੜਾ ਬਹੁਤ ਪਿਆਰਾ ਲੱਗਦਾ, ਬਹੁਤ ਘੈਂਟ ਲੱਗਦਾ ਆਹ ਜਿਹੜਾ ਹੈਗਾ। ਆਹ ਪੀਰ ਬਾਬਾ ਵੀ ਉਰੇ ਕਾਫੀ ਟਾਈਮ ਦਾ ਹੈਗਾ ਜੀ। ਆਹ ਦਿਖਾ ਦਈਏ ਜੀ ਬੜੇ ਲੰਬੇ ਸਮੇਂ ਤੇ ਕਾਰ ਸੇਵਾ ਛਾਉਣੀ ਸਾਹਿਬ, ਇਹ ਛਾਉਣੀ ਸਾਹਿਬ ਇੱਕ ਪਿੰਡ ਵਿੱਚ ਹੈਗਾ ਜੀ ਗੁਰਦੁਆਰਾ ਸਾਹਿਬ। ਆਹ ਉਰੇ ਕਿਸਾਨ ਰੈਲੀ ਵੀ ਹੋਈ ਜੀ। ਆ ਨਾਲ ਜਿਹੜਾ ਇਹ ਫੈਕਟਰੀ ਆ, ਮੈਂ ਬੜੇ ਲੰਬੇ ਟਾਈਮ ਤੋਂ ਦੇਖ ਰਿਹਾ, ਪੰਪ ਜਿਹੜਾ ਬਣ ਗਿਆ, ਬਹੁਤ ਪੁਰਾਣੀ ਫੈਕਟਰੀ ਹੈ ਜੀ। ਆਹ ਗਰਾਊਂਡ ਆ ਜੀ ਹਰੀਪੁਰ ਟੋਹਾਣਾ, ਜਿੱਥਾ ਕਿਸਾਨ ਰੈਲੀ ਹੋਈ ਤੀ ਜੀ ਉਰਾ 2 ਸਾਲ ਪਹਿਲਾਂ ਜੀ। ਆਹ ਹੈ ਜੀ ਉਹ ਬਹੁਤ ਤਕੜੀ ਉਰੇ ਪੌਂਟਾ ਸਾਹਿਬ ਦੀ ਜਿਹੜੀ ਆ ਜ਼ਿਲ੍ਹਾ ਸਿਰਮੌਰ ਦੀ ਕਿਸਾਨ ਰੈਲੀ, ਸਾਹਮਣੇ ਗੁਰਦੁਆਰਾ ਸਾਹਿਬ, ਜਿਹੜਾ ਗੁਰਨਾਮ ਸਿੰਘ ਚੜੂਨੀਆ ਜੀ, ਉਹ ਵੀ ਉਰੇ ਪਹੁੰਚਿਆ ਹੋਇਆ ਸੀ। ਆਹ ਵੀ ਜੰਗਲ ਦੇਖਣ ਦੀ ਬੜੀ ਖੂਬਸੂਰਤ ਤਿਆਰੀ ਹੈ ਜੀ। ਲਓ ਜੀ, ਹਮੇਂ ਪਹੁੰਚ ਗਏ ਹਾਂ ਜੀ ਸ਼ਿਵਪੁਰ ਛੇਪਰ ਪਿੰਡ ਮਾ ਜੀ। ਆਹ ਹੈਗਾ ਜੀ, ਆਹ ਨੇੜੇ ਗੁਰਦੁਆਰਾ ਸਾਹਿਬ, ਖੁੱਲੇ ਮਕਾਨ ਦੇ ਚਿਹਰੇ ਵੀ। ਲਓ ਜੀ, ਅਸੀਂ ਆਪਣੀ ਬੁਆ ਦੀ ਦੁਕਾਨ ਪਾ ਆ ਗਏ ਜੀ, ਪੌਂਟਾ ਸਾਹਿਬ ਸ਼ਿਵਪੁਰ ਜਿਹੜਾ ਚੌਂਕ ਆ ਜੀ, ਛੇਪਰ। ਉਰਾ ਅਸੀਂ ਬਾਈ ਤੇਜੀ ਨੂੰ ਮਿਲਦੇ ਆ ਜੀ। ਅਸੀਂ ਪਰਲੀ ਸਾਈਡ ਚਲੇ ਗਏ।